ਇਹ ਤਸਵੀਰਾਂ ਨੇ ਫਗਵਾੜਾ ਦੇ ਨਜ਼ਦੀਕੀ ਪਿੰਡ ਰਾਣੀਪੁਰ ਕੰਬੋਆ ਦੀਆਂ, ਜਿੱਥੇ ਕਿ ਦਿਨ ਚੜ੍ਹਦੇ ਸਾਰ ਹੀ ਪਿੰਡ ਵਾਸੀਆਂ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਵਿਅਕਤੀਆਂ ਨੇ ਗੁਰਦੁਆਰਾ ਰਾਮਸਰ ਦੇ ਨਜ਼ਦੀਕ ਇੱਕ ਪ੍ਰਵਾਸੀ ਮਜ਼ਦੂਰ ਨੂੰ ਗੋਲੀਆਂ ਮਾਰ ਕੇ ਜ਼ਖਮੀ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਗੋਲੀਆਂ ਚਲਾਉਣ ਵਾਲੇ ਵਿਅਕਤੀਆਂ ਵਿੱਚੋਂ ਇੱਕ ਵਿਅਕਤੀ ਨੂੰ ਵੀ ਕਾਬੂ ਕਰ ਲਿਆ ਗਿਆ ਹੈ, ਜਦਕਿ ਜ਼ਖਮੀ ਵਿਅਕਤੀ ਅਰੁਣ ਕੁਮਾਰ ਮੁਤਾਬਕ ਉਹ ਬੋਹਾਨੀ ਦਾ ਰਹਿਣ ਵਾਲਾ ਹੈ ਤੇ ਜਦੋਂ ਉਹ ਇਹਨਾਂ ਮੋਟਰਸਾਈਕਲ ਸਵਾਰ ਵਿਅਕਤੀਆਂ ਦਾ ਪਿੱਛਾ ਕਰ ਰਿਹਾ ਸੀ ਤਾਂ ਪਿੰਡ ਰਾਣੀਪੁਰ ਵਿਖੇ ਸਥਿਤ ਉਸ ਨੇ ਦੋਵਾਂ ਹਮਲਾਵਰਾਂ ਵਿੱਚੋਂ ਇੱਕ ਨੂੰ ਜੱਫਾ ਪਾ ਕੇ ਸੁੱਟ ਲਿਆ ਤੇ ਉਸ ਵਿਅਕਤੀ ਨੇ ਉਸ ਦੇ ਗੋਲੀਆਂ ਮਾਰ ਦਿੱਤੀਆਂ।
ਤੇ ਹੋਇਆ ਕੀ ਹੈ ਜਿਹੜਾ ਹਸਪੀਟਲ ਚ ਆਏ ਆ?
ਉਹ ਗੋਲੀਆਂ ਚਲਾਤਾ ਬੰਦੇ।
ਕਿਹਨੇ ਚਲਾਈਆਂ ਜੀ?
ਉਹ ਆਪਾਂ ਪਹਿਚਾਨਿਆ ਹੈ ਹੀ ਨਹੀਂਗਾ।
ਹਾਂ, ਕਿੰਨੇ ਵਜੇ ਉਹ ਚਲਾਈਆਂ ਗੋਲੀਆਂ?
ਟਾਈਮ ਤਾਂ ਮੈਂ ਦੇਖਿਆ ਹੈ ਹੀ ਨਹੀਂਗਾ।
ਸਵੇਰੇ ਚਲਾਈਆਂ ਜਾਂ ਰਾਤ?
ਹਾਂਜੀ, ਸਵੇਰੇ।
ਅੱਛਾ ਜੀ, ਤੇ ਤੁਸੀਂ ਕਿੱਥੇ ਸੀਗੇ?
ਮੈਂ ਦੁੱਧ ਪਾਉਣ ਗਿਆ ਸੀ, ਉਹ ਕੱਲ੍ਹ ਆਇਆ ਸੀ ਖੂਹ ਤੇ। ਅਸੀਂ ਸੋਚਿਆ ਕਿ ਇਹ ਕੰਨ ਕੁੰਨ ਕਰਨ ਵਾਲਾ, ਮੈਂ ਮਗਰ ਲਾਇਆ ਮੋਟਰਸਾਈਕਲ, ਉਹ ਗੋਲੀ ਚਲਾਤਾ।
ਤੇ ਤੁਹਾਡੇ ਕਿੱਥੇ ਲੱਗੀ ਗੋਲੀ?
ਤੇ ਇੱਕ ਬਾਂਹ ਤੇ ਇੱਕ ਪੈਰ ਤੇ ਇੱਕ ਚੁੱਤਰ 'ਚ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ?
ਹਾਂਜੀ।
ਪੁਲਿਸ ਆਈ ਸੀ ਮੌਕੇ ਤੇ?
ਨਹੀਂ, ਕੱਲ੍ਹ ਆ ਹੁਣ ਆਇਆ ਆ।
ਤੇ ਕਿੱਥੇ ਹੋਈ ਹੈ ਇਹ ਹਾਦਸਾ?
ਇਹ ਵੀ ਆਇਆ ਇੱਧਰ ਰਾਣੀਪੁਰ ਨੂੰ।
ਰਾਣੀਪੁਰ?
ਹਾਂਜੀ।
ਖੇਤਾਂ 'ਚ ਹੋਇਆ ਜਾਂ ਕਿੱਥੇ?
ਹਾਂਜੀ, ਖੇਤਾਂ 'ਚ।
ਤੇ ਬੰਦੇ ਫੜ ਹੋਏ ਗਏ ਜਾਂ ਕਿੱਦਾਂ?
ਬੰਦੇ ਭੱਜ ਗਏ, ਮੋਟਰਸਾਈਕਲ ਛੱਡ ਗਏ।
ਕਿੰਨੇ ਬੰਦੇ ਸੀਗੇ?
ਦੋ ਜਣੇ ਸੀਗੇ।
ਕੋਈ ਪਹਿਚਾਣ ਹੈਗੀ ਬੰਦਿਆਂ ਦੀ?
ਮੂੰਹ ਬਣੇ ਆਇਆ, ਬੰਦੇ ਪਛਾਣੇ।
ਉਧਰ ਪਿੰਡ ਬੋਹਾਨੀ ਦੇ ਰਹਿਣ ਵਾਲੇ ਅਮਰੀਕ ਸਿੰਘ ਨੇ ਦੱਸਿਆ ਕਿ ਇਹ ਵਿਅਕਤੀ ਪਿਛਲੇ 25 ਸਾਲਾਂ ਤੋਂ ਉਸ ਕੋਲ ਹੀ ਰਹਿੰਦਾ ਹੈ। ਉਸ ਨੇ ਦੱਸਿਆ ਕਿ ਉਕਤ ਵਿਅਕਤੀ ਕਈ ਦਿਨਾਂ ਤੋਂ ਉਸ ਦੀ ਰੈਕੀ ਕਰ ਰਿਹਾ ਸੀ, ਜਿਸ ਬਾਰੇ ਉਸ ਨੇ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਵੀ ਸੂਚਿਤ ਕੀਤਾ ਸੀ, ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਹੋਈ।
ਇਹ ਦੋ ਬੰਦੇ ਆ ਨਾ, ਕੱਲ ਦੀ ਮੇਰੀ ਰੈਕਿੰਗ ਕਰਦੇ ਪਏ ਸੀ। ਅਸੀਂ ਪੁਲਿਸ ਨੂੰ ਵੀ ਇਨਫੋਰਮ ਕੀਤਾ, ਐਸਪੀ ਦਫ਼ਤਰ ਵੀ ਕੀਤਾ, ਐਸਐਚਓ ਨੂੰ ਵੀ ਕੀਤਾ, ਲੇਕਿਨ ਕੋਈ ਨਹੀਂ ਬੌੜਿਆ। ਅੱਜ ਸਵੇਰੇ ਫੇਰ ਬੰਦੇ ਉਹ ਆਏ, ਅਸੀਂ ਉਹਨਾਂ ਦਾ ਪਿੱਛਾ ਕੀਤਾ। ਪਿੱਛਾ ਕਰਦੇ ਕਰਦੇ ਇਹ ਮੇਰਾ ਪੋਤਾ ਹੀ ਆ, ਹਾਂਜੀ, ਇਹ ਮਗਰ ਜਾਂਦਾ ਸੀ ਮੋਟਰਸਾਈਕਲ ਤੇ, ਤਾਂ ਉਹ ਮੋਟਰਸਾਈਕਲ ਸੱਟ ਕੇ ਤਾਂ ਇਹਦੇ ਗੋਲੀਆਂ ਤਿੰਨ ਮਾਰ ਕੇ ਦੌੜ ਗਏ।
ਉਹ ਵਿਅਕਤੀ ਪਤਾ ਪਹਿਚਾਣ ਚ ਆਏ ਬੰਦੇ?
ਸਾਡੇ ਕੋਲ ਵੀਡੀਓ ਹੈਗੀਆਂ ਉਹਦੀਆਂ ਜੀ।
ਅੱਛਾ ਜੀ।
ਨੰਗੇ ਮੂੰਹ ਦੀਆਂ ਵੀਡੀਓ ਵੀ ਅਸੀਂ ਕੱਲ੍ਹ ਦੀਆਂ ਬਣਾ ਕੇ ਰੱਖੀਆਂ, ਲੇਕਿਨ ਕੋਈ ਪਹੁੰਚਿਆ ਹੀ ਨਹੀਂ ਕਿ ਦਈਏ ਕਿਹਨੂੰ।
ਅੱਛਾ ਜੀ, ਤੇ ਕਿੰਨੇ ਕੁ ਵਜੇ ਹੋਇਆ ਹਾਦਸਾ?
ਇਹ ਤਕਰੀਬਨ 7 ਵਜੇ ਦਾ ਅੱਜ।
ਸਵੇਰੇ?
ਹਾਂਜੀ।
ਹਾਂਜੀ, ਤੇ ਗੋਲੀਆਂ ਲੱਗੀਆਂ ਕਿੱਥੇ ਇਹਦੇ?
ਗੋਲੀਆਂ ਇੱਕ ਬਾਂਹ ਤੇ ਲੱਗੀ ਆ, ਇੱਕ ਲੱਤ ਤੇ ਲੱਗੀ ਆ, ਇੱਕ ਚਿਤਰਾਂ ਦੇ ਮਗਲੇ ਪਾਸੇ ਲੱਗੀ। ਹਾਂਜੀ।
ਪੁਲਿਸ ਨੂੰ ਸੂਚਨਾ ਦਿੱਤੀ?
ਪੁਲਿਸ ਨੂੰ ਕੱਲ੍ਹ ਦਾ ਕੀਤਾ ਆ ਜੀ।
ਤੇ ਅੱਜ ਆਈ ਸੀ ਮੌਕੇ ਤੇ ਪੁਲਿਸ?
ਹੁਣ ਸਾਨੂੰ ਰਾਹ ਚ ਆਉਂਦਿਆਂ ਨੂੰ ਬਰਨੀ ਜਾਂਦੇ ਟੱਕਰੇ ਆ।
ਤੇ ਹੋਇਆ ਕਿੱਥੇ ਇਹ ਹਾਦਸਾ ਸਰ?
ਇਹ ਰਾਮਸਰ ਗੁਰਦੁਆਰੇ ਦੇ ਕੋਲ ਹੋਇਆ।
ਉਧਰ ਇਸ ਸੰਬੰਧੀ ਗੱਲਬਾਤ ਕਰਦਿਆਂ ਪਿੰਡ ਰਾਣੀਪੁਰ ਕੰਬੋਆ ਦੇ ਸਰਪੰਚ ਰਜਿੰਦਰ ਸਿੰਘ ਚੰਦੀ ਦਾ ਕਹਿਣਾ ਹੈ ਕਿ ਇਹ ਜੋ ਘਟਨਾ ਵਾਪਰੀ ਹੈ, ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ, ਜਿਸ ਨਾਲ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਤੇ ਰੋਕ ਲਗਾਈ ਜਾਵੇ।
ਰਾਣੀਪੁਰ 'ਚ ਬੜੀ ਮਾੜੀ ਗੱਲ ਹੋਈ ਹੈ ਜੀ ਅੱਜ ਦੀ, ਜਿਹੜੀ ਗੋਲੀ ਚੱਲੀ ਆ। ਇਹ ਸਾਨੂੰ ਜੋ ਮੈਨੂੰ ਸਵੇਰੇ ਪਹਿਲੋਂ ਫੋਨ ਗਿਆ ਹੈਗਾ, ਅਸੀਂ ਸਾਰੇ ਪਿੰਡ ਦੇ ਤਕਰੀਬਨ 300-400 ਬੰਦਾ ਇਕੱਠਾ ਹੋ ਗਿਆ। ਉੱਥੇ ਆਣ ਕੇ ਦੇਖਿਆ ਵੀ ਦੋ ਮੋਟਰਸਾਈਕਲ, ਇੱਕ ਖੜਾ ਸੀਗਾ ਤੇ ਇੱਕ ਡਿੱਗਿਆ ਪਿਆ ਸੀਗਾ। ਉਹ ਫਿਰ ਉੱਥੇ ਆਣ ਕੇ ਸਾਰੀ ਗੱਲ ਦਾ ਪਤਾ ਲੱਗਾ ਕਿ ਬਹਾਨੀ ਤੋਂ ਇਹ ਬੰਦੇ ਆਏ ਆ, ਮਤਲਬ ਉੱਥੇ ਕਿਸੇ ਦੀ ਰੈਕੀ ਕਰਦੇ ਸੀਗੇ। ਉਹ ਅਮਰੀਕ ਸਿੰਘ ਨਾਂ ਦਾ ਇੱਕ ਉਹਦੇ ਭਈਆ ਲੱਗਾ ਸੀਗਾ ਬਿਹਾਰੀ, ਉਹਨੇ ਆਪਣੇ ਮਾਲਕ ਨੂੰ ਦੱਸਿਆ ਵੀ ਜਿਹੜੇ ਆਪਣੇ ਖੂਹ ਤੇ ਕੋਈ ਰੈਕੀ ਕਰਨ ਆਉਂਦਾ ਆ ਬੰਦੇ, ਉਹ ਬੰਦੇ ਠੇਕੇ ਦੇ ਸਾਹਮਣੇ ਖੜੇ ਆ, ਵੀ ਤੁਸੀਂ ਆ ਜਾਓ ਛੇਤੀ। ਉਹ ਮਗਰ ਗੱਡੀ ਲੈ ਕੇ ਆਏ ਆ। ਉਸ ਤੋਂ ਬਾਅਦ ਉਹ ਭਈਏ ਨੇ ਇਹਨਾਂ ਦਾ ਪਿੱਛਾ ਸ਼ੁਰੂ ਕਰ ਦਿੱਤਾ, ਮਗਰ ਉਹ ਮੋਟਰਸਾਈਕਲ ਤੇ ਗੱਡੀਆਂ ਤੇ ਆ ਗਏ। ਜਦੋਂ ਇਹ ਇਸ ਬਸੀਮੇ ਤੇ ਸਾਡੇ ਮਾਧੋਪੁਰ ਦਾ ਤੇ ਰਾਣੀਪੁਰ ਦਾ ਬਸੀਮਾ ਜਿਹੜਾ ਪੈਂਦਾ ਆ, ਇੱਥੇ ਕਮਾਦੀਆਂ ਕਾਫੀ ਆ, ਇੱਥੇ ਜਦੋਂ ਆ ਗਏ ਆ ਤੇ ਉਹ ਜਿਹੜੇ ਮੁੰਡੇ ਆ, ਜਿਹੜੇ ਦੋ ਜਾਣੇ ਸੀਗੇ, ਉਹ ਮੋਟਰਸਾਈਕਲ ਖੜਾ ਕਰਕੇ ਇੱਕ ਕਮਾਦ 'ਚ ਵੜ ਗਿਆ ਤੇ ਇੱਕ ਮੋਹਰੇ ਦੌੜ ਪਿਆ। ਉਹ ਭਈਆ ਜਿਹੜਾ ਉਹ ਮੋਟਰਸਾਈਕਲ ਲੈ ਕੇ ਜਿਹੜਾ ਮੋਹਰੇ ਦੌੜਿਆ ਸੀ, ਉਹਦੇ ਮਗਰ ਗਿਆ। ਜਦੋਂ ਮਗਰ ਗਿਆ ਤਾਂ ਉਹਨੇ ਬੰਦੇ ਨੇ ਜਾ ਕੇ ਉਹਨੂੰ ਜੱਫਾ ਮਾਰ ਲਿਆ ਮੋਟਰਸਾਈਕਲ ਸੱਟ ਕੇ। ਤਾਂ ਉਸ ਬੰਦੇ ਕੋਲ ਪਿਸਟਲ ਸੀਗਾ, ਤਾਂ ਉਹਨੇ ਉਹਦੇ ਗੋਲੀਆਂ, ਚਾਰ ਗੋਲੀਆਂ, ਜਿਵੇਂ ਸਾਨੂੰ ਪਤਾ ਲੱਗਾ ਵੀ ਉਹਦੇ ਚਾਰ ਗੋਲੀਆਂ ਮਾਰੀਆਂ ਆ। ਬੜੀ ਮਾੜੀ ਗੱਲ ਆ ਕਿ ਸ਼ਰੇਆਮ ਗੁੰਡਾਗਰਦੀ, ਪੰਜਾਬ ਦੇ ਵਿੱਚ ਗੁੰਡਾ ਰਾਜ, ਕਿਉਂਕਿ ਪੰਜਾਬ ਵਿੱਚ ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਇਹ ਮੇਰਾ ਪਿੰਡ ਆ, ਸਾਡੀ ਪੰਚਾਇਤ ਹੈ ਇੱਥੇ। ਅਸੀਂ ਚਾਹੁੰਦੇ ਆ ਕਿ ਇਹ ਸਾਡੇ ਲੋਕ ਜੋ ਇੱਥੇ ਸਾਡੇ ਭੈਣ ਭਰਾ ਰਹਿੰਦੇ ਨੇ, ਉਹ ਸ਼ਾਂਤੀ ਦੇ ਮਾਹੌਲ ਦੇ ਵਿੱਚ ਰਹਿਣ, ਲੇਕਿਨ ਸ਼ਾਂਤੀ ਵਾਲੀ ਗੱਲ ਹੀ ਨਹੀਂ। ਇੱਥੇ ਸ਼ਰੇਆਮ ਜਿਹੜੇ ਆ ਨੌਜਵਾਨ ਬੱਚੇ ਸਾਡੇ, ਉਹ ਜਿਹੜੇ ਆ ਹਥਿਆਰ ਲਈ ਫਿਰਦੇ ਆ। ਇਸ ਤੇ ਰੋਕ ਲਾਉਣੀ ਚਾਹੀਦੀ ਸਰਕਾਰ ਨੂੰ, ਇਹ ਤੇ ਗੌਰ ਕਰਨਾ ਚਾਹੀਦਾ।
ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਿਵਲ ਹਸਪਤਾਲ ਦੇ ਡਾਕਟਰ ਦਾ ਕਹਿਣਾ ਹੈ ਕਿ ਹਸਪਤਾਲ ਵਿਖੇ ਅਰੁਣ ਕੁਮਾਰ ਨੂੰ ਗੋਲੀਆਂ ਲੱਗਣ ਤੋਂ ਬਾਅਦ ਜ਼ਖਮੀ ਹਾਲਤ ਵਿੱਚ ਹਸਪਤਾਲ ਲਿਆਂਦਾ ਗਿਆ ਸੀ, ਜਿੱਥੇ ਕਿ ਉਸ ਦਾ ਇਲਾਜ ਕੀਤਾ ਗਿਆ ਹੈ ਤੇ ਫਿਲਹਾਲ ਉਸ ਦੀ ਹਾਲਤ ਖਤਰੇ ਤੋਂ ਬਾਹਰ ਹੈ।
ਮੇਰਾ ਨਾਮ ਡਾਕਟਰ ਦਿਵਸ ਹੈ। ਇੱਕ ਪੇਸ਼ੈਂਟ ਆਇਆ ਸੀ ਹੁਣ, ਅਰੁਣ ਕੁਮਾਰ ਨਾਮ ਕਰਕੇ। ਉਹਨਾਂ ਦੇ ਆਏ ਤੋਂ ਸਟੇਬਲ ਹੀ ਸੀ, ਪਰ ਤਿੰਨ ਉਹਨਾਂ ਦੇ ਮਤਲਬ ਸੱਟ ਮਿਲੀ ਹੈ, ਉਹ ਬੁਲੇਟ ਹੀ ਹੋਣੀ ਚਾਹੀਏ, ਸਰਕੂਲਰ ਵੂੰਡ ਹੈ ਤਾਂ ਬੁਲੇਟ ਹੀ ਹੋਣੀ ਚਾਹੀਏ। ਹੁਣ ਸਟੇਬਲ ਹੈ ਔਰ ਬਸ ਆਗੇ ਦੇਖਦੇ ਹਾਂ।
ਤੇ ਕਿੱਦਾਂ ਪੇਸ਼ੈਂਟ ਦੀ ਕੰਡੀਸ਼ਨ ਕਿੱਦਾਂ ਸਰ?
ਪੇਸ਼ੈਂਟ ਸਟੇਬਲ ਹੈ। ਆਏ ਸੀ ਹੁਣ, ਉਸ ਟਾਈਮ ਥੋੜਾ ਦਰਦ ਦੁਰਦ ਜ਼ਿਆਦਾ ਹੋ ਰਿਹਾ ਸੀ, ਹੁਣ ਸਟੇਬਲ ਹੈ।
ਤੇ ਪੁਲਿਸ ਸੂਚਨਾ ਪੁਲਿਸ ਨੂੰ ਦੇ ਦਿੱਤੀ ਜੀ ਇਹਨਾਂ?
ਹਾਂ, ਪੁਲਿਸ ਨੂੰ ਹੋ ਗਈ ਸਾਰੀ ਇਨਫੋਰਮੇਸ਼ਨ।
ਉਧਰ ਇਸ ਵਾਰਦਾਤ ਤੋਂ ਬਾਅਦ ਐਸਪੀ ਫਗਵਾੜਾ ਮੈਡਮ ਗੁਰਮੀਤ ਕੌਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਥਾਣਾ ਰਾਵਲਪਿੰਡੀ ਦੇ ਐਸਐਚਓ ਮੇਜਰ ਸਿੰਘ ਨੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇੱਕ ਹਮਲਾਵਰ ਨੂੰ ਕਾਬੂ ਕਰ ਲਿਆ ਹੈ, ਜਿਸ ਦੀ ਪਹਿਚਾਣ ਸਮੀਰ ਵਜੋਂ ਹੋਈ ਹੈ, ਜਦਕਿ ਗੋਲੀਆਂ ਚਲਾਉਣ ਦੇ ਕਾਰਨਾਂ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉਨ੍ਹਾਂ ਦੱਸਿਆ ਕਿ ਕਾਬੂ ਕੀਤੇ ਦੋਸ਼ੀ ਖਿਲਾਫ ਪਹਿਲਾਂ ਵੀ ਥਾਣਾ ਫਿਲੌਰ ਵਿਖੇ ਦੋ ਮਾਮਲੇ ਦਰਜ ਨੇ ਤੇ ਜਲਦ ਹੀ ਦੂਸਰੇ ਦੋਸ਼ੀ ਨੂੰ ਵੀ ਕਾਬੂ ਕਰ ਲਿਆ ਜਾਵੇਗਾ। ਫਿਲਹਾਲ ਪੂਰਾ ਮਾਮਲਾ ਜਾਂਚ ਦਾ ਵਿਸ਼ਾ ਹੈ, ਜਿਸ ਦੀ ਜਾਂਚ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਅੱਜ ਪਿੰਡ ਬੁਹਾਨੀ, ਥਾਣਾ ਰਾਵਲਪਿੰਡੀ, ਡਿਸਟ੍ਰਿਕਟ ਕਪੂਰਥਲਾ 'ਚ ਇੱਕ ਫਾਇਰਿੰਗ ਦਾ ਮੈਸੇਜ ਮਿਲਿਆ ਸਵੇਰੇ ਕਰੀਬ 8 ਕੁ ਵਜੇ ਦੇ ਕਿ ਅਮਰੀਕ ਸਿੰਘ ਜੋ ਪਿੰਡ ਬੁਹਾਨੀ ਦਾ ਰਹਿਣ ਵਾਲਾ, ਉਹਦੇ ਨਾਲ ਇੱਕ ਉਹਦਾ ਵਰਕਰ ਅਰੁਣ ਕੁਮਾਰ ਜੋ ਯੂਪੀ ਤੋਂ ਰਹਿਣ ਵਾਲਾ ਹੈਗਾ ਤੇ ਉਹ ਕਰੀਬ 25 ਕੁ ਸਾਲ ਤੋਂ ਇਹਦੇ ਨਾਲ ਕੰਮ ਕਰ ਰਿਹਾ ਹੈ। ਤਾਂ ਸਵੇਰੇ ਜਦੋਂ ਇਨਫੋਰਮੇਸ਼ਨ ਮਿਲੀ ਕਿ ਵੀ ਇੱਕ ਫਾਇਰਿੰਗ ਹੋਈ ਆ, ਬਜਾਜ ਪਲੈਟੀਨਾ ਮੋਟਰਸਾਈਕਲ ਤੇ ਦੋ ਵਿਅਕਤੀ ਆਏ ਸੀ, ਜਿਨ੍ਹਾਂ ਦੇ ਵਿੱਚ ਜਿਹੜਾ ਹੈਗਾ ਇੱਕ ਨੇ ਆ ਕੇ ਜਿਹੜਾ ਅਰੁਣ ਕੁਮਾਰ ਹੈ ਉਹਦੇ ਤੇ ਫਾਇਰਿੰਗ ਕੀਤੀ ਆ। ਤਿੰਨ ਚਾਰ ਫਾਇਰ ਹੋਏ ਆ। ਮੌਕੇ ਤੇ ਜਿਹੜਾ ਹੈਗਾ ਜਦੋਂ ਇਨਫੋਰਮੇਸ਼ਨ ਮਿਲੀ ਤੇ ਨਾਲ ਦੇ ਨਾਲ ਸਾਡੇ SHO Rawalpindi inspector major Singh ਮੌਕੇ ਤੇ ਪਹੁੰਚੇ, ਤਾਂ ਉਹਨਾਂ ਨੇ ਪਿੰਡ ਵਾਸੀਆਂ ਦੀ ਜਿਹੜੀ ਹੈਲਪ ਦੇ ਨਾਲ ਹੈਗਾ ਉਹ ਇੱਕ ਵਿਅਕਤੀ ਜਿਹੜਾ ਨਾਲ ਅਟੈਕ ਕਰਨ ਆਇਆ ਸੀਗਾ ਜੀ ਮੋਟਰਸਾਈਕਲ ਤੇ, ਇੱਕ ਕਰੀਬ ਇੱਕ ਵਿਅਕਤੀ ਉੱਥੋਂ ਭੱਜ ਗਿਆ ਜਿਸ ਨੇ ਫਾਇਰਿੰਗ ਕੀਤੀ ਸੀਗੀ। ਤੇ ਕਮਾਦ ਦੇ ਵਿੱਚ ਜਦੋਂ ਵੀ ਇਹਨਾਂ ਦੀ ਸਰਚ ਕੀਤੀ ਗਈ ਤਾਂ ਇੱਕ ਜਿਹੜਾ ਸੀ ਦੋਸ਼ੀ ਜਿਹੜਾ ਹੈਗਾ ਸਮੀਰ, ਜੋ ਫਿਲੌਰ ਡਿਸਟ੍ਰਿਕਟ ਦਾ ਰਹਿਣ ਵਾਲਾ, ਤੇ ਇਹਦੇ ਤੇ ਇੱਕ ਪਹਿਲਾਂ ਵੀ ਦੋ ਮੁਕੱਦਮੇ ਰਜਿਸਟਰਡ ਹੋਏ ਹੋਏ ਆ ਫਿਲੌਰ ਤੇ ਗੁਰਾਇਆਂ 'ਚ, ਤੇ ਉਹਨੂੰ ਮੌਕੇ ਤੋਂ ਅਰੈਸਟ ਕੀਤਾ। ਇੱਕ ਤਿੰਨ ਖੋਲ ਬਰਾਮਦ ਹੋਇਆ ਉਸ ਟਾਈਮ। ਤੇ ਐਸਐਸਪੀ ਸਾਹਿਬ ਮਾਨਯੋਗ ਸਾਡੇ ਆਈਪੀਐਸ ਗੌਰਵ ਤੂਰਾ ਜੀ ਵੱਲੋਂ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ, ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਅਗਲੇ ਜਿਹੜੇ ਨਾਲ ਦੋਸ਼ੀ ਆ ਉਹਨਾਂ ਦੀ ਜਿਹੜੀ ਹੈਗੀ ਪੁੱਛਗਿੱਛ ਦੌਰਾਨ ਜਿਹੜੀ ਵੀ ਕੋਈ ਅੱਗੇ ਹੋਏਗੀ ਉਹਦੀ ਅਰੈਸਟ ਪਾਈ ਜਾਏਗੀ।
ਤੇ ਮੈਮ, ਮੈਮ, ਗੋਲੀ ਚਲਾਉਣ ਦਾ ਕਾਰਨ?
ਮੈਮ, ਕਾਰਨ ਕੋਈ ਆਇਆ ਸਾਹਮਣੇ?
ਅਜੇ ਜਿਹੜਾ ਹੈਗਾ ਦੋਸ਼ੀ ਜਿਹੜਾ ਫੜਿਆ ਗਿਆ ਉਹਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਮੋਟਿਵ ਕੀ ਹੈਗਾ ਅਜੇ ਕਲੀਅਰ ਨਹੀਂ, ਜਦੋਂ ਵੀ ਹੋਏਗਾ ਅਸੀਂ ਤੁਹਾਡੇ ਧਿਆਨ 'ਚ ਲਿਆ।
ਮੈਮ, ਕਿੰਨੀਆਂ ਗੋਲੀਆਂ ਚੱਲੀਆਂ ਜੀ?
ਮੌਕੇ ਤੇ ਤਿੰਨ ਖੋਲ ਬਰਾਮਦ ਹੋਏ ਆ, ਇੱਕ ਪਲੈਟੀਨਾ ਮੋਟਰਸਾਈਕਲ ਜਿਹਦੇ ਤੇ ਉਹ ਆਏ ਸੀਗੇ ਉਹ ਰਿਕਵਰ ਹੋਇਆ।
ਜਿਹੜਾ ਪਿਸਟਲ ਦੀਆਂ ਗੋਲੀਆਂ ਚਲਾਈਆਂ ਗਈਆਂ ਉਹ ਲਾਇਸੈਂਸੀ ਹੈ ਕਿ ਕੋਈ ਦੋ ਨੰਬਰ ਦਾ ਆ?
ਨਹੀਂ, ਅਜੇ ਇਹਦੀ ਇਨਕੁਆਇਰੀ ਹੋ ਰਹੀ ਹੈ। ਜਿਹੜਾ ਸਮੀਰ ਅਸੀਂ ਮੌਕੇ ਤੇ ਅਰੈਸਟ ਕੀਤਾ, ਉਹਦੇ ਤੋਂ ਪੁੱਛਗਿੱਛ ਤੋਂ ਆਇਆ ਕਿ ਉਹਦਾ ਕੋਈ ਮਾਮਾ ਲੱਗਦਾ ਸਾਬੀ ਨਾਂ ਦਾ, ਜਿਹੜਾ ਕਪੂਰਥਲਾ ਡਿਸਟ੍ਰਿਕਟ ਦਾ, ਜਿਹਨੇ ਉਹਨੂੰ ਭੇਜਿਆ ਸੀਗਾ। ਜਲਦੀ ਉਹਨੂੰ ਵੀ ਅਸੀਂ ਜਿਹੜਾ ਹੈਗਾ ਅਰੈਸਟ ਕਰ ਲਾਂਗੇ।
ਤੇ ਅਰੁਣ ਨਾਮ ਦਾ ਜਿਹੜਾ ਸ਼ਖਸ ਆ, ਜਿਹੜੇ ਗੋਲੀਆਂ ਵੱਜੀਆਂ, ਉਹਦੀ ਹਾਲਤ ਕਿਸ ਤਰ੍ਹਾਂ ਹੈ?
ਉਹ ਠੀਕ ਹੈ, ਉਹਦੇ ਤਿੰਨ ਗੋਲੀਆਂ ਵੱਜੀਆਂ ਨੇ, ਇੱਕ ਗੋਡੇ ਤੇ ਵੱਜੀ ਆ, ਇੱਕ ਉਹਦੀ ਬੈਕ ਤੇ ਤੇ ਇੱਕ ਰਾਈਟ ਹੈਂਡ ਤੇ।
ਤੇ ਮੈਮ, ਜਿਹੜੀ ਗੋਲੀ ਚਲਾਈ ਜਿਹੜੇ ਪਿਸਟਲ ਕੋਲ, ਪਿਸਟਲ ਕਿਹੜਾ ਹੈ, ਮਤਲਬ ਇਹ ਤੇ ਪਤਾ ਲੱਗ ਜਾਵੇ।
ਹੁਣ ਕਿੰਨੇ ਦੋਸ਼ੀ ਕਾਬੂ ਕੀਤੇ?
ਜਿਹੜੇ ਖੋਲ ਬਰਾਮਦ ਹੋਏ ਆ ਉਹ 30 ਬੋਰ ਦੇ ਬਰਾਮਦ ਹੋਏ ਆ। ਨੈਕਸਟ ਜਿਹੜੀ ਹੈਗੀ ਆ ਉਹ ਅੱਗੇ ਪੁੱਛਗਿੱਛ ਚੱਲ ਰਹੀ ਹੈ।
ਮੈਡਮ, ਪੈਸੇ ਦੇ ਕੇ ਭੇਜੇ ਗਏ ਬੰਦੇ?
ਨਹੀਂ, ਅਜੇ ਪੜਤਾਲ ਚੱਲ ਰਹੀ ਉਹਨਾਂ ਦੀ ਕਰ ਰਹੇ ਆ, ਤਫਤੀਸ਼ ਜਿਹੜੀ ਹੈਗੀ ਉਹ ਤਫਤੀਸ਼ ਦੌਰਾਨ ਹੀ ਗੱਲ ਸਾਹਮਣੇ ਆ ਸਕਦੀ ਹੈ।
ਤੇ ਕੀ ਮਾਮਲਾ ਦਰਜ ਕੀਤਾ ਗਿਆ ਜੀ?
ਇਹਦੇ 'ਚ ਜਿਹੜੇ ਹੈਗੇ ਆ ਕੰਪਲੇਂਟਡ ਪਾਰਟੀ, ਉਹਨਾਂ ਦੀ ਸਟੇਟਮੈਂਟ ਵਗੈਰਾ ਰਿਕਾਰਡ ਕਰਕੇ ਜੋ ਵੀ ਉਹ ਐਕਸ਼ਨ ਲਿਆ ਜਾਏਗਾ ਪੁਲਿਸ ਵੱਲੋਂ ਜਲਦੀ ਲਿਆ ਜਾਏਗਾ।